ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਦੀ ਫਤਿਹ ਸੰਗਤ ਜੀ ਸਾਡੀ ਅੱਜ ਦੀ ਚਰਚਾ ਦਾ ਵਿਸ਼ਾ ਉਹਨਾਂ ਸੰਗਤਾਂ ਲਈ ਹੈ ਜੋ ਰੋਜ਼ਾਨਾ ਗੁਰੂ ਦਾ ਨਾਮ ਜਪਦੇ ਨੇ ਗੁਰੂ ਦੀ ਗੁਰਬਾਣੀ ਪੜ੍ਹਦੇ ਨੇ ਜਾਂ ਉਹਨਾਂ ਲੋਕਾਂ ਲਈ ਜੋ ਹਜੇ ਤੱਕ ਸ਼ੁਰੂ ਨਹੀਂ ਹੋਏ ਅਤੇ ਨਾਲ ਹੀ ਸੰਗਤ ਜੀ ਉਹ ਲੋਕ ਵੀ ਜੋ ਰੋਜ਼ਾਨਾ ਅੰਮ੍ਰਿਤ ਵੇਲੇ ਉੱਠਦੇ ਤੇ ਮੂਲ ਮੰਤਰ ਜੀ ਦਾ ਜਾਪ ਕਰਦੇ ਨੇ ਸੋ ਸੰਗਤ ਜੀ ਸਭ ਨੂੰ ਮੂਲ ਮੰਤਰ ਜੀ ਦਾ ਜਾਪ ਤੇ ਨਾਲ ਨਾਲ ਇਸ ਪੰਕਤੀ ਦਾ ਵੀ ਜਾਪ ਕਰਨਾ ਚਾਹੀਦਾ ਹੈ ਸੰਗਤ ਜੀ ਸਾਡੇ ਮਹਾਪੁਰਸ਼ਾਂ ਨੇ ਸਾਨੂੰ ਇਹ ਹੀ ਪੰਕਤੀਆਂ ਸੁਣਾ ਕੇ ਸਾਡੇ ਜੀਵਨ ਨੂੰ ਸਰਲ ਕਰ ਦੇंदे ਆਸਾਨ ਤਰੀਕੇ ਦੱਸੇ ਨੇ ਅਸੀਂ ਸਾਰੀਆਂ ਖੁਸ਼ੀਆਂ ਗ੍ਰਹਿਣ ਕਰ ਸਕਦੇ ਹਾਂ ਸੰਗਤ ਜੀ ਇਹੀ ਸ਼ਬਦ ਉਹਨਾਂ ਲੋਕਾਂ ਲਈ ਜੋ ਮੂਲ ਮੰਤਰ ਜੀ ਦਾ ਜਾਪ ਕਰਦੇ ਹਨ ਜਾਂ ਸੰਗਤ ਜੀ ਉਹਨਾਂ ਲੋਕਾਂ ਲਈ ਜੋ ਹਜੇ ਤੱਕ ਸ਼ੁਰੂ ਨਹੀਂ ਹੋਏ ਸੋ ਸੰਗਤ ਜੀ ਜੇਕਰ ਉਹ ਇਸ ਪੰਕਤੀ ਨਾਲ ਸ਼ੁਰੂ ਕਰਦੇ ਹਨ ਤਾਂ ਸੰਗਤ ਜੀ ਅਕਾਲ ਪੁਰਖ ਸੱਚੇ ਗੁਰੂ ਉਹਨਾਂ ਉਤੇ ਬਿਆੰਤ ਬਖਸ਼ਿਸ਼ਾਂ ਦੀ ਵਰਖਾ ਕਰਨਗੇ ਸੰਗਤ ਜੀ ਇਹ ਕਿਹੜਾ ਸ਼ਬਦ ਹੈ ਇਹ ਕਿਹੜੀ ਪੰਕਤੀ ਹੈ ਅਤੇ ਅਸੀਂ ਇਸ ਪੰਕਤੀ ਦਾ ਆ ਜਾਬ ਕਦੋਂ ਕਰ ਸਕਦੇ ਆ ਅਸੀਂ ਅੱਜ ਦੀ ਇਸ ਵੀਡੀਓ ਦੇ ਵਿੱਚ ਇਹ ਸਭ ਬਾਰੇ ਗੱਲਾਂ ਕਰਾਂਗੇ ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਤੁਹਾਨੂੰ ਇੱਕ ਬੇਨਤੀ ਹੈ ਸੰਗਤ ਜੀ ਇਦਾਂ ਦੀਆਂ ਹੋਰ ਵੀਡੀਓਸ ਦੇਖਣ ਲਈ ਸਾਡੇ ਚੈਨਲ ਨਾਮ ਜਪਰੇ ਨੂੰ ਸਬਸਕ੍ਰਾਈਬ ਕਰੋ ਤੇ ਨੀਚੇ ਦਿੱਤੇ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਤੇਜ ਜੀ ਲਿਖ ਕੇ ਉਹਨਾਂ ਦੀ ਅਪਾਰ ਸਿੱਖਿਆਵਾਂ ਤੇ ਅਪਾਰ ਖੁਸ਼ੀਆਂ ਨੂੰ ਗ੍ਰਹਿਣ ਕਰੋ ਸੰਗਤੀ ਹੁਣ ਮੈਂ ਤੁਹਾਨੂੰ ਦੱਸਣ ਜਾ ਰਿਹਾ ਕਿ ਕਿਦਾਂ ਅਸੀਂ ਗੁਰੂ ਨਾਨਕ ਦੇਵ ਜੀ ਦੀਆਂ ਅਪਾਰ ਖੁਸ਼ੀਆਂ ਨੂੰ ਇਸ ਪੰਕਤੀ ਦੇ ਰਾਹੀਂ ਪ੍ਰਵਾਨ ਕਰ ਸਕਦੇ ਹਾਂ ਇੱਕ ਵਾਰ ਦੀ ਗੱਲ ਹੈ ਪਾਪਾ ਨੰਦ ਸਿੰਘ ਜੀ ਇੱਕ ਪਿੰਡ ਦੇ ਵਿੱਚ ਦੀਵਾਨ ਸਜਾ ਰਹੇ ਸੀ ਸੰਗਤਾਂ ਭਰਪੂਰ ਆਨੰਦ ਉਠਾਰਨੀ ਸੀ ਉਹਨਾਂ ਦੇ ਸ਼ਬਦ ਕੀਰਤਨ ਦਾ ਏਸੀ ਵਿੱਚ ਇੱਕ ਆਮ ਜਿਹਾ ਵਿਅਕਤੀ ਦੀਵਾਨ ਵਿੱਚ ਆਉਂਦਾ ਤੇ ਬਾਬਾ ਨੰਦ ਸਿੰਘ ਜੀ ਸੰਗਤ ਵਿੱਚ ਨਮਸਕਾਰ ਕਰਕੇ ਉੱਥੇ ਬੈਠ ਜਾਂਦਾ ਤੇ ਉੱਚੀ ਉੱਚੀ ਪੁੱਬਾ ਮਾਰ ਕੇ ਰੋਣ ਲੱਗ ਜਾਂਦਾ ਹੈ ਤੇ ਉਹ ਪੁੱਬਾ ਦੀ ਆਵਾਜ਼ ਜਦੋਂ ਬਾਬਾ ਨਾਨਕ ਸਿੰਘ ਜੀ ਦੇ ਕੰਨਾਂ ਵਿੱਚ ਪੈਂਦੀ ਹੈ ਤੇ ਫਿਰ ਬਾਬਾ ਜੀ ਪੁੱਛਦੇ ਨੇ ਕਿ ਭਾਈ ਤੂੰ ਕਿੱਥੋਂ ਆਇਆ ਤੂੰ ਕੌਣ ਹੈ ਫਿਰ ਸੰਗਤ ਦੇ ਵਿੱਚੋਂ ਉਹ ਵਿਅਕਤੀ ਹੋਰ ਉੱਚੀ ਉੱਚੀ ਰੋਣ ਲੱਗ ਜਾਂਦਾ ਹੈ ਤੇ ਉਹ ਦੱਸਦਾ ਹੈ ਕਿ ਉਹ ਨਾਲ ਦੇ ਪਿੰਡੋਂ ਆਇਆ ਹੈ ਤੇ ਫਿਰ ਬਾਬਾ ਜੀ ਪੁੱਛਦੇ ਹੈ ਭਾਈ ਤੂੰ ਕਿਉਂ ਰੋ ਰਿਹਾ ਹੈ ਤੇ ਉਹ ਦੱਸਦਾ ਹੈ ਕਿ ਬਾਬਾ ਜੀ ਮੈਂ ਨਾਲ ਦੇ ਪਿੰਡੋਂ ਆਇਆ ਤੇ ਬਾਬਾ ਜੀ ਪੁੱਛਦੇ ਆ ਕਿ ਤੂੰ ਕਿਉਂ ਰੋ ਰਿਹਾ ਆ ਭਾਈ ਤੇ ਉਹ ਹੱਥ ਜੋੜ ਕੇ ਬਾਬਾ ਜੀ ਨੂੰ ਖੜਾ ਹੋ ਜਾਂਦਾ ਹੈ ਤੇ ਕਹਿੰਦਾ ਹੈ ਕਿ ਬਾਬਾ ਜੀ ਮੈਂ ਬਹੁਤ ਗਰੀਬ ਆ ਮੇਰੇ ਪਰਿਵਾਰ ਵਿੱਚ ਤਾਂ ਗੁਜ਼ਾਰਾ ਕਰਨਾ ਬਹੁਤ ਮੁਸ਼ਕਿਲ ਹੈ ਤੇ ਬਾਬਾ ਜੀ ਅੱਜ ਮੇਰੀ ਧੀ ਦਾ ਵਿਆਹ ਹੈ ਵਿਆਹ ਤਾਂ ਜਲੂਸ ਨਿਕਲ ਰਿਹਾ ਵਾ ਅਸੀਂ ਸੋਚਿਆ ਸੀ ਕਿ ਵਿਆਹ ਦੇ ਵਿੱਚ ਪੰਜ ਲੋਕ ਆਉਣਗੇ ਪਰ ਲਾਰੇ ਦੀ ਸਾਈਡ ਤੋਂ 100 ਤੋਂ ਵੱਧ ਬੰਦਾ ਆ ਗਿਆ ਤੇ ਫਿਰ ਹੁਣ ਮੈਂ ਕੀ ਕਰਾਂ ਤੇ ਇਹ ਬੋਲ ਕੇ ਉਹ ਸੰਗਤ ਵਿੱਚ ਉੱਚੀ ਉੱਚੀ ਰੋਣ ਲੱਗ ਪੈਂਦਾ ਹੈ ਮੈਂ ਬੜੀ ਮੁਸ਼ਕਿਲ ਚਾ ਬਾਬਾ ਜੀ ਪੰਜ ਲੋਕਾਂ ਦੇ ਭੋਜਨ ਅਤੇ ਪਾਣੀ ਦਾ ਪ੍ਰਬੰਧ ਕੀਤਾ ਸੀ ਹੁਣ ਤੁਸੀਂ ਹੀ ਦੱਸੋ ਬਾਬਾ ਜੀ ਮੈਂ ਕੀ ਕਰਾਂ ਕੀ ਕਰਾਂ ਬਾਬਾ ਜੀ ਮੇਰੇ ਕੋ ਤਾਂ ਹੁਣ ਮੈਂ ਬਹੁਤ ਮੁਸ਼ਕਿਲ ਚਾ ਹਾਂ ਤੇ ਉਹ ਫਿਰ ਇਹ ਕਹਿ ਕੇ ਉੱਚੀ ਉੱਚੀ ਰੋਣ ਲੱਗ ਜਾਂਦਾ ਹੈ ਤੇ ਬਾਬਾ ਨਨ ਸਿੰਘ ਜੀ ਦੇ ਅੱਗੇ ਸਨਮੁਖ ਹੋ ਕੇ ਉਹ ਭੀਖ ਮੰਗਦਾ ਹੈ ਕਿ ਬਾਬਾ ਜੀ ਮੈਂ ਤੁਹਾਡੀ ਸ਼ਰਨ ਚ ਆਇਆ ਤੁਹਾਨੂੰ ਪਤਾ ਮੈਂ ਬਹੁਤ ਗਰੀਬ ਹਾਂ ਬੇਨਤੀ ਹੈ ਕਿ ਇਸ ਗਰੀਬ ਉਤੇ ਮਿਹਰਬਾਨੀ ਕਰੋ ਇਹ ਗੱਲ ਸੁਣ ਕੇ ਬਾਬਾ ਨਨ ਸਿੰਘ ਜੀ ਸੰਗਤ ਵਿੱਚ ਬੋਲਣ ਲੱਗੇ ਕਿਹਾ ਕਿ ਸਭ ਤੋਂ ਪਹਿਲਾਂ ਤੁਸੀਂ ਰੋਣਾ ਬੰਦ ਕਰੋ ਇਸ ਨਾਲ ਕੋਈ ਵੀ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਗੁਰੂ ਨਾਨਕ ਪਾਛੀ ਦਾ ਆਸਰਾ ਜ਼ਰੂਰ ਲੈਣਾ ਚਾਹੀਦਾ ਹੈ ਇਹ ਗੱਲ ਸੁਣਾ ਕੇ ਬਾਬਾ ਨਾਨਕ ਸਿੰਘ ਜੀ ਉਸ ਵਿਅਕਤੀ ਨੂੰ ਮੁਸ਼ਕਿਲ ਚੁਗੱਡਲ ਨੇ ਸਤਗੁਰ ਅਗੇ ਅਰਦਾਸ ਕਰਦੇ ਹਨ ਤੇ ਹੱਥ ਜੋੜ ਕੇ ਬਾਬਾ ਨਾਨਕ ਸਿੰਘ ਜੀ ਸਾਹਮਣੇ ਖੜੇ ਹੋ ਜਾਂਦੇ ਹਨ ਤੇ ਆਪਣੀ ਗੱਲ ਦੇ ਵਿੱਚੋਂ ਇੱਕ ਪੱਲਾ ਗੱਡ ਕੇ ਆਪਣੇ ਮੱਥੇ ਤੇ ਲਾ ਕੇ ਗੁਨਾਨਕ ਪਾਸ਼ਾ ਜੀ ਅਗੇ ਅਰਦਾਸ ਕਰਕੇ ਉਸ ਬੰਦੇ ਨੂੰ ਦੇ ਦਿੰਦੇ ਹਨ ਫਿਰ ਉਸ ਨੂੰ ਕਹਿੰਦੇ ਹਨ ਕਿ ਜਦੋਂ ਤੂੰ ਜਾਏਂਗਾ ਜਿਸ ਪਰਾਤ ਦੇ ਵਿੱਚ ਭੋਜਨ ਬਣ ਰਿਹਾ ਹੈ ਉਹਦੇ ਉੱਤੇ ਕਪੜਾ ਰੱਖ ਕੇ ਗੁਰੂ ਨਾਨਕ ਪਾਤਸ਼ਾਹ ਜੀ ਅੱਗੇ ਅਰਦਾਸ ਕਰਨੀ ਹੈ ਕਿ ਤੁਸੀਂ ਹੀ ਵਰਤੋਣਾ ਹੈ ਤੇ ਤੁਸੀਂ ਹੀ ਬਖਸ਼ਾਉਣਾ ਹੈ ਤੇ ਇਹ ਕਹਿ ਕੇ ਤੂੰ ਭੋਜਨ ਛਕਾਉਣ ਲੱਗ ਜੀ ਤੇ ਤੇਰਾ ਕੋਈ ਵੀ ਕੰਮ ਨਹੀਂ ਰੁਕੂਗਾ ਇਸ ਕਪੜਾ ਮੱਥੇ ਸੇ ਲਾ ਕੇ ਰਾਮਦਿਤ ਉਸ ਨੂੰ ਆਪਣੇ ਪਿੰਡ ਲੈ ਜਾਂਦਾ ਹੈ ਤੇ ਉੱਥੇ ਜਾ ਕੇ ਜਿਸ ਪਦਾਰਥ ਦੇ ਵਿੱਚ ਭੋਜਨ ਪਿਆ ਹੁੰਦਾ ਹੈ ਉਸ ਦੇ ਉੱਤੇ ਰੱਖ ਕੇ ਵਰਤੌਣਾ ਸ਼ੁਰੂ ਕਰ ਦਿੰਦੇ ਹਨ ਤੇ ਦੇਖੋ ਬਾਬਾ ਆਨੰਦ ਸਿੰਘ ਜੀ ਦੀ ਕਹੀ ਗੱਲ ਗੁਰੂ ਨਾਨਕ ਪਾਤਸ਼ਾਹੀ ਨੇ ਉਸ ਦੇ ਉੱਤੇ ਬਹੁਤ ਮਿਹਰ ਕੀਤੀ ਤੇ ਜਿਵੇਂ ਜਿਵੇਂ ਭੋਜਨ ਵਰਤਾਇਆ ਗਿਆ ਭੋਜਨ ਮੁੱਕਿਆ ਹੀ ਨਹੀਂ ਭੋਜਨ بار بار ਉਸ ਪਦਾਰਥ ਦੇ ਵਿੱਚ ਉਸੇ ਥੋੜੇ ਜਿਹੇ ਭੋਜਨ ਨੂੰ ਇੰਨਾ ਬਰਕਤਾਂ ਵਿੱਚ ਪਾਇਆ ਜਾਂਦਾ ਹੈ ਕਿ 100 ਬੰਦੇ ਬਰਾਤ ਦੇ 50 ਬੰਦੇ ਘਰੇਲੂ ਉਸ ਨੂੰ ਨੰਨ੍ਹਾ ਨਾ ਛੱਕਦੇ ਨੇ ਤੇ ਇਹੀ ਅਸੀਂ ਕਹਿਣਾ ਚਾਹੁੰਦੇ ਸੀ ਇਸ ਕਹਾਣੀ ਦੇ ਜ਼ਰੀਏ ਕਿ ਜਦੋਂ ਵੀ ਤੁਸੀਂ ਨਾਮ ਜਪਣਾ ਹੈ ਜਾਂ ਰੱਬ ਦਾ ਨਾਮ ਲੈਣਾ ਹੈ ਤੇ ਗੁਰੂ ਨਾਨਕ ਦੇਵ ਜੀ ਦੇ ਅੰਗ ਸੰਗ ਸਹਿ ਹੀ ਮੰਨ ਕੇ ਆਪਣੇ ਸਾਰੇ ਕਾਰਜ ਰਾਸ ਕਰਨੇ ਜੇਕਰ ਤੁਸੀਂ ਸੱਚੇ ਦਿਲ ਨਾਲ ਗੁਰੂ ਪਾਤਸ਼ਾਹ ਜੀ ਅਰਦਾਸ ਕਰੋਗੇ ਤੇ ਤੁਹਾਡਾ ਕੋਈ ਵੀ ਕੰਮ ਨਹੀਂ ਰੁਕੇਗਾ ਮਹਾਪੁਰਸ਼ ਕਹਿੰਦੇ ਹਨ ਕਿ ਮਹਾਰਾਜ ਜੀ ਦਾ ਜੈ ਆਸਰਾ ਲੈਣੇ ਹੈ ਤੇ ਤੁਹਾਨੂੰ ਸਾਰੀਆਂ ਜ਼ਿੰਮੇਵਾਰੀਆਂ ਨੂੰ ਨਿਭਾਉਣ ਦੀ ਤਾਕਤ ਮਿਲਦੀ ਹੈ। ਪਾਠ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਹਮੇਸ਼ਾ ਸਤਿਗੁਰੂ ਅਗੇ ਅਰਦਾਸ ਕਰੋ ਕਿ ਗੁਰੂ ਜੀ ਤੁਸੀਂ ਸਾਨੂੰ ਇਸ ਜੋਗੇ ਬਣਾਏ ਸਾਨੂੰ ਪੜਨ ਦੀ ਸਾਨੂੰ ਉਚਾਰਨ ਦੀ ਸਮਰੱਥਾ ਬਖਸ਼ਣੀ ਹੈ ਤੇ ਜੇ ਤੁਹਾਡਾ ਬਹੁਤ ਵੱਡਾ ਕੋਈ ਕੰਮ ਰੁਕਿਆ ਹੈ ਤੁਸੀਂ 108 ਵਾਰ ਜਪਜੀ ਸਾਹਿਬ ਦਾ ਪਾਠ ਦਾ ਜਾਪ ਕਰਨਾ ਹੈ। ਇਸ ਤੋਂ ਬਾਅਦ ਤੁਹਾਡੀ ਬੰਦ ਹੋਈਆਂ ਦੁਕਾਨਾਂ ਵੀ ਖੁੱਲ ਜਾਣਗੀਆਂ ਤੁਹਾਡੇ ਕਿਸੇ ਵੀ ਕੰਮ ਦੇ ਵਿੱਚ ਕਦੀ ਵੀ ਕੋਈ ਰੁਕਾਵਟ ਨਹੀਂ ਪਵੇਗੀ ਫਿਰ ਜਦੋਂ ਵੀ ਰੱਖਣਾ ਹੈ ਸਭ ਤੋਂ ਪਹਿਲਾਂ ਤੁਹਾਨੂੰ ਗੁਰਨਾਨਕ ਪਾਸ਼ੇ ਦਾ ਆਸਰਾ ਲੈ ਕੇ ਹੀ ਕੁਝ ਰੱਖਣਾ ਹੈ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਦੀ ਫਤਿਹ ਸੰਗਤ ਜੀ ਸਾਡੀ ਅੱਜ ਦੀ ਚਰਚਾ ਦਾ ਵਿਸ਼ਾ ਉਹਨਾਂ ਸੰਗਤਾਂ ਲਈ ਹੈ ਜੋ ਰੋਜ਼ਾਨਾ ਗੁਰੂ ਦਾ ਨਾਮ ਜਪਦੇ ਨੇ ਗੁਰੂ ਦੀ ਗੁਰਬਾਣੀ ਪੜ੍ਹਦੇ ਨੇ ਜਾਂ ਉਹਨਾਂ ਲੋਕਾਂ ਲਈ ਜੋ ਹਜੇ ਤੱਕ ਸ਼ੁਰੂ ਨਹੀਂ ਹੋਏ ਅਤੇ ਨਾਲ ਹੀ ਸੰਗਤ ਜੀ ਉਹ ਲੋਕ ਵੀ ਜੋ ਰੋਜ਼ਾਨਾ ਅਮ੍ਰਿਤ ਵੇਲੇ ਉੱਠਦੇ ਤੇ ਮੂਲ ਮੰਤਰ ਜੀ ਦਾ ਜਾਪ ਕਰਦੇ ਨੇ ਸੋ ਸੰਗਤ ਜੀ ਸਭ ਨੂੰ ਮੂਲ ਮੰਤਰ ਜੀ ਦਾ ਜਾਪ ਤੇ ਨਾਲ ਨਾਲ ਇਸ ਪੰਕਤੀ ਦਾ ਵੀ ਜਾਪ ਕਰਨਾ ਚਾਹੀਦਾ ਹੈ ਸੰਗਤ ਜੀ ਸਾਡੇ ਮਹਾਪੁਰਸ਼ਾਂ ਨੇ ਸਾਨੂੰ ਇਹੀ ਪੰਕਤੀਆਂ ਸੁਣਾ ਕੇ ਸਾਡੇ ਜੀਵਨ ਨੂੰ ਸਰਲ ਕਰੰਦੇ ਆਸਾਨ ਤਰੀਕੇ ਦੱਸੇ ਨੇ ਅਸੀਂ ਸਾਰੀਆਂ ਖੁਸ਼ੀਆਂ ਗ੍ਰਹਿਣ ਕਰ ਸਕਦੇ ਆ ਸੰਗਤ ਜੀ ਇਹ ਸ਼ਬਦ ਉਹਨਾਂ ਲੋਕਾਂ ਲਈ ਹੈ ਜੋ ਮੂਲ ਮੰਤਰ ਜੀ ਦਾ ਜਾਪ ਕਰਦੇ ਹਨ ਜਾਂ ਸੰਗਤ ਜੀ ਉਹਨਾਂ ਲੋਕਾਂ ਲਈ ਜੋ ਹਜੇ ਤੱਕ ਸ਼ੁਰੂ ਨਹੀਂ ਹੋਏ ਸੋ ਸੰਗਤ ਜੀ ਜੇਕਰ ਉਹ ਇਸ ਪੰਕਤੀ ਨਾਲ ਸ਼ੁਰੂ ਕਰਦੇ ਹਨ ਤਾਂ ਸੰਗਤ ਜੀ ਅਕਾਲ ਪੁਰਖ ਸੱਚੇ ਗੁਰੂ ਉਹਨਾਂ ਉਤੇ ਬਿਆੰਤ ਬਖਸ਼ਿਸ਼ਾਂ ਦੀ ਵਰਖਾ ਕਰਨਗੇ ਸੰਗਤ ਜੀ ਇਹ ਕਿਹੜਾ ਸ਼ਬਦ ਹੈ ਇਹ ਕਿਹੜੀ ਪੰਕਤੀ ਹੈ ਅਤੇ ਅਸੀਂ ਇਸ ਪੰਕਤੀ ਦਾ ਆ ਜਾਪ ਕਦੋਂ ਕਰ ਸਕਦੇ ਹਾਂ ਅਸੀਂ ਅੱਜ ਦੀ ਇਸ ਵੀਡੀਓ ਦੇ ਵਿੱਚ ਇਹ ਸਭ ਬਾਰੇ ਗੱਲਾਂ ਕਰਾਂਗੇ ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਤੁਹਾਨੂੰ ਇੱਕ ਬੇਨਤੀ ਹੈ ਸੰਗਤ ਜੀ ਇਦਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨਾਮ ਜਪਲੇ ਨੂੰ ਸਬਸਕ੍ਰਾਈਬ ਕਰੋ ਤੇ نیچے ਦਿੱਤੇ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਉਹਨਾਂ ਦੀ ਅਪਾਰ ਸਿੱਖਿਆਵਾਂ ਤੇ ਅਪਾਰ ਖੁਸ਼ੀਆਂ ਨੂੰ ਗ੍ਰਹਿਣ ਕਰੋ ਤੇ ਸੰਗਤ ਜੀ ਹੁਣ ਮੈਂ ਤੁਹਾਨੂੰ ਦੱਸਣ ਜਾ ਰਿਹਾ ਕਿ ਕਿੱਦਾਂ ਅਸੀਂ ਗੁਰੂ ਨਾਨਕ ਦੇਵ ਜੀ ਦੀਆਂ ਅਪਾਰ ਖੁਸ਼ੀਆਂ ਨੂੰ ਇਸ ਪੰਕਤੀ ਦੇ ਰਾਹੀਂ ਪ੍ਰਵਾਨ ਕਰ ਸਕਦੇ ਹਾਂ ਇੱਕ ਵਾਰ ਦੀ ਗੱਲ ਹੈ ਬਾਬਾ ਨੰਦ ਸਿੰਘ ਜੀ ਇੱਕ ਪਿੰਡ ਦੇ ਵਿੱਚ ਦੀਵਾਨ ਸਜਾ ਰਹੇ ਸੀ ਸੰਗਤਾਂ ਭਰਪੂਰ ਆਨੰਦ ਉਠਾਰਨੀ ਸੀ ਉਹਨਾਂ ਦੇ ਸ਼ਬਦ ਕੀਰਤਨ ਦਾ ਏਸੀ ਵਿੱਚ ਇੱਕ ਆਮ ਜਿਹਾ ਵਿਅਕਤੀ ਦੀਵਾਨ ਵਿੱਚ ਆਉਂਦਾ ਤੇ ਬਾਬਾ ਨੰਦ ਸਿੰਘ ਜੀ ਸੰਗਤ ਵਿੱਚ ਨਮਸਕਾਰ ਕਰਕੇ ਉੱਥੇ ਬੈਠ ਜਾਂਦਾ ਤੇ ਉੱਚੀ ਉੱਚੀ ਪੁੱਬਾ ਮਾਰ ਕੇ ਰੋਣ ਲੱਗ ਜਾਂਦਾ ਤੇ ਉਹ ਪੁੱਬਾ ਦੀ ਆਵਾਜ਼ ਜਦੋਂ ਬਾਬਾ ਨੰਦ ਸਿੰਘ ਜੀ ਦੇ ਕੰਨਾਂ ਵਿੱਚ ਪੈਂਦੀ ਹੈ ਤੇ ਫਿਰ ਬਾਬਾ ਜੀ ਪੁੱਛਦੇ ਨੇ ਭਾਈ ਤੂੰ ਕਿੱਥੋਂ ਆਇਆ ਤੂੰ ਕੌਣ ਹੈ ਫਿਰ ਸੰਗਤ ਦੇ ਵਿੱਚ ਉਹ ਵਿਅਕਤੀ ਹੋਰ ਉੱਚੀ ਰੋਣ ਲੱਗ ਜਾਂਦਾ ਹੈ ਤੇ ਉਹ ਦੱਸਦਾ ਹੈ ਕਿ ਉਹ ਨਾਲ ਦੇ ਪਿੰਡੋਂ ਆਇਆ ਹੈ ਤੇ ਫਿਰ ਬਾਬਾ ਜੀ ਪੁੱਛਦੇ ਹੈ ਭਾਈ ਤੂੰ ਕਿਉਂ ਰੋ ਰਿਹਾ ਹੈ ਤੇ ਉਹ ਦੱਸਦਾ ਹੈ ਕਿ ਬਾਬਾ ਜੀ ਮੈਂ ਨਾਲ ਦੇ ਪਿੰਡੋਂ ਆਇਆ ਤੇ ਬਾਬਾ ਜੀ ਪੁੱਛਦੇ ਆ ਕਿ ਤੂੰ ਕਿਉਂ ਰੋ ਰਿਹਾ ਹੈ ਭਾਈ ਤੇ ਉਹ ਹੱਥ ਜੋੜ ਕੇ ਬਾਬਾ ਜੀ ਨੂੰ ਖੜਾ ਹੋ ਜਾਂਦਾ ਹੈ ਤੇ ਕਹਿੰਦਾ ਹੈ ਕਿ ਬਾਬਾ ਜੀ ਮੈਂ ਬਹੁਤ ਗਰੀਬ ਆ ਮੇਰੇ ਪਰਿਵਾਰ ਵਿੱਚ ਤਾਂ ਗੁਜ਼ਾਰਾ ਕਰਨਾ ਬਹੁਤ ਮੁਸ਼ਕਿਲ ਹੈ ਤੇ ਬਾਬਾ ਜੀ ਅੱਜ ਮੇਰੀ ਧੀ ਦਾ ਵਿਆਹ ਹੈ ਵਿਆਹ ਤਾਂ ਤਾਂ ਜਲੂਸ ਨਿਕਲ ਰਿਹਾ ਵਾ ਅਸੀਂ ਸੋਚਿਆ ਸੀ ਕਿ ਵਿਆਹ ਦੇ ਵਿੱਚ ਪੰਜ ਲੋਕ ਆਉਣਗੇ ਪਰ ਲਾੜੇ ਦੀ ਸਾਈਡ ਤੋਂ 100 ਤੋਂ ਵੱਧ ਬੰਦਾ ਆ ਗਿਆ ਤੇ ਫਿਰ ਹੁਣ ਮੈਂ ਕੀ ਕਰਾਂ ਤੇ ਇਹ ਬੋਲ ਕੇ ਉਹ ਸੰਗਤ ਵਿੱਚ ਉੱਚੀ ਉੱਚੀ ਰੋਣ ਲੱਗ ਪਿਆ ਨਾ ਮੈਂ ਬੜੀ ਮੁਸ਼ਕਿਲ ਚਾ ਬਾਬਾ ਜੀ ਪੰਜ ਲੋਕਾਂ ਦੇ ਭੋਜਨ ਅਤੇ ਪਾਣੀ ਦਾ ਪ੍ਰਬੰਧ ਕੀਤਾ ਸੀ ਹੁਣ ਤੁਸੀਂ ਹੀ ਦੱਸੋ ਬਾਬਾ ਜੀ ਮੈਂ ਕੀ ਕਰਾਂ ਕੀ ਕਰਾਂ ਬਾਬਾ ਜੀ ਮੇਰੇ ਕੋ ਤਾਂ ਹੁਣ ਮੈਂ ਬਹੁਤ ਮੁਸ਼ਕਿਲ ਚਾ ਤੇ ਫਿਰ ਇਹ ਕਹਿ ਕੇ ਉੱਚੀ ਉੱਚੀ ਰੋਂਣ ਲੱਗ ਜਾਂਦਾ ਹੈ ਤੇ ਬਾਬਾ ਨੰਦ ਸਿੰਘ ਜੀ ਦੇ ਅੱਗੇ ਸਨਮੁਖ ਹੋ ਕੇ ਉਹ ਭੀਖ ਮੰਗਦਾ ਹੈ ਕਿ ਬਾਬਾ ਜੀ ਮੈਂ ਤੁਹਾਡੀ ਸ਼ਰਨ ਚਾ ਹਾਂ ਤੁਹਾਨੂੰ ਪਤਾ ਮੈਂ ਬਹੁਤ ਗਰੀਬ ਹਾਂ ਬੇਨਤੀ ਹੈ ਕਿ ਇਸ ਗਰੀਬ ਉਤੇ ਮਿਹਰਬਾਨੀ ਕਰੋ ਇਹ ਗੱਲ ਸੁਣ ਕੇ ਬਾਬਾ ਨਾਨਕ ਸਿੰਘ ਜੀ ਸੰਗਤ ਵਿੱਚ ਬੋਲਣ ਲੱਗੇ ਕਿ ਆ ਕਿ ਸਭ ਤੋਂ ਪਹਿਲਾਂ ਤੁਸੀਂ ਰੋਣਾ ਬੰਦ ਕਰੋ ਇਸ ਨਾਲ ਕੋਈ ਵੀ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਗੁਰੂ ਨਾਨਕ ਪਾਛੀ ਦਾ ਆਸਰਾ ਜ਼ਰੂਰ ਲੈਣਾ ਚਾਹੀਦਾ ਹੈ ਇਹ ਗੱਲ ਸੁਣਾ ਕੇ ਬਾਬਾ ਨਾਨਕ ਸਿੰਘ ਜੀ ਉਸ ਵਿਅਕਤੀ ਨੂੰ ਮੁਸ਼ਕਿਲ ਚੋਂ ਗੱਡਲ ਨੇ ਸਤਿਗੁਰ ਅਗੇ ਅਰਦਾਸ ਕਰਦੇ ਹਨ ਤੇ ਹੱਥ ਜੋੜ ਕੇ ਬਾਬਾ ਨਾਨਕ ਸਿੰਘ ਜੀ ਸਾਹਮਣੇ ਖੜੇ ਹੋ ਜਾਂਦੇ ਹਨ ਤੇ ਆਪਣੇ ਗਲ ਦੇ ਵਿੱਚੋਂ ਇੱਕ ਪੱਲਾ ਗੱਡ ਕੇ ਆਪਣੇ ਮੱਥੇ ਤੇ ਲਾ ਕੇ ਗੁਰਨਾਨਕ ਪਾਸ਼ਾ ਜੀ ਅੱਗੇ ਅਰਦਾਸ ਕਰਕੇ ਉਸ ਬੰਦੇ ਨੂੰ ਦੇ ਦਿੰਦੇ ਹਨ ਫਿਰ ਉਸ ਨੂੰ ਕਹਿੰਦੇ ਹਨ ਕਿ ਜਦੋਂ ਤੂੰ ਜਾਏਂਗਾ ਜਿਸ ਪ੍ਰਾਦ ਦੇ ਵਿੱਚ ਭੋਜਨ ਬਣ ਰਿਹਾ ਹੈ ਉਹਦੇ ਉੱਤੇ ਕੱਪੜਾ ਰੱਖ ਕੇ ਗੁਰਨਾਨਕ ਪਾਸ਼ਾ ਜੀ ਦੇ ਅੱਗੇ ਅਰਦਾਸ ਕਰਨੀ ਹੈ ਕਿ ਤੁਸੀਂ ਹੀ ਵਰਤੌਣਾ ਹੈ ਤੇ ਤੁਸੀਂ ਹੀ ਬਖਸ਼ਾਉਣਾ ਹੈ ਤੇ ਇਹ ਕਹਿ ਕੇ ਤੂੰ ਭੋਜਨ ਸ਼ੁਰੂ ਕਰਨ ਲੱਗ ਜੀ ਤੇ ਤੇਰਾ ਕੋਈ ਵੀ ਕੰਮ ਨਹੀਂ ਰੁਕੂਗਾ ਇਸ ਕਪੜਾ ਮੱਥੇ ਸੇ ਲਾ ਕੇ RAMDIT ਉਸ ਨੂੰ ਆਪਣੇ ਪਿੰਡ ਲੈ ਜਾਂਦਾ ਹੈ ਤੇ ਉੱਥੇ ਜਾ ਕੇ ਜਿਸ ਪਦਾਰਥ ਦੇ ਵਿੱਚ ਭੋਜਨ ਪਿਆ ਹੁੰਦਾ ਹੈ ਉਸ ਦੇ ਉੱਤੇ ਰੱਖ ਕੇ ਵਰਤੌਣਾ ਸ਼ੁਰੂ ਕਰ ਦਿੰਦੇ ਹਨ ਤੇ ਦੇਖੋ ਬਾਬਾ ਅਨੰਦ ਸਿੰਘ ਜੀ ਦੀ ਕਹੀ ਗੱਲ ਗੁਰਨਾਨਕ ਪਾਤਸ਼ਾਹੀ ਨੇ ਉਸ ਦੇ ਉੱਤੇ ਬਹੁਤ ਮਿਹਰ ਕੀਤੀ ਤੇ ਜਿਵੇਂ ਜਿਵੇਂ ਭੋਜਨ ਵਰਤਾਇਆ ਗਿਆ ਭੋਜਨ ਮੁੱਕਿਆ ਹੀ ਨਹੀਂ ਭੋਜਨ ਬਾਰ-ਬਾਰ ਉਸ ਪ੍ਰਾਤ ਦੇ ਵਿੱਚ ਉਸੇ ਥੋੜੇ ਜਿਹੇ ਭੋਜਨ ਨੂੰ ਇੰਨਾ ਬਰਕਤਾਂ ਵਿੱਚ ਪੈ ਜਾਂਦਾ ਹੈ ਕਿ 100 ਬੰਦੇ ਬਰਾਤ ਦੇ 50 ਬੰਦੇ ਖਰੀਲੂ ਉਸ ਨੂੰ ਨੰਦ ਨਾ ਛੱਕਦੇ ਨੇ ਤੇ ਇਹੀ ਅਸੀਂ ਕਹਿਣਾ ਚਾਹੁੰਦੇ ਸੀ ਇਸ ਕਹਾਣੀ ਦੇ ਜ਼ਰੀਏ ਕਿ ਜਦੋਂ ਵੀ ਤੁਸੀਂ ਨਾਮ ਜਪਣਾ ਹੈ ਜਾਂ ਰੱਬ ਦਾ ਨਾਮ ਲੈਣਾ ਹੈ ਤੇ ਗੁਰੂ ਨਾਨਕ ਦੇਵ ਜੀ ਦੇ ਅੰਗ ਸੰਗ ਸਹਾਈ ਮੰਨ ਕੇ ਆਪਣੇ ਸਾਰੇ ਕਾਰਜ ਰਾਸ ਕਰਨੇ ਜੇਕਰ ਤੁਸੀਂ ਸੱਚੇ ਦਿਲ ਨਾਲ ਗੁਰੂ ਪਾਤਸ਼ਾਹ ਜੀ ਜੇ ਅਰਦਾਸ ਕਰੂਗੇ ਤੇ ਤੁਹਾਡਾ ਕੋਈ ਵੀ ਕੰਮ ਨਹੀਂ ਰੁਕੇਗਾ ਮਹਾਪੁਰਸ਼ ਕਹਿੰਦੇ ਹਨ ਕਿ ਮਹਾਰਾਜ ਜੀ ਦਾ ਜੇ ਆਸਰਾ ਲੈਨੇ ਆ ਤੇ ਤੁਹਾਨੂੰ ਸਾਰੀਆਂ ਜ਼ਿੰਮੇਵਾਰੀਆਂ ਨੂੰ ਨਿਭਾਉਣ ਦੀ ਤਾਕਤ ਮਿਲਦੀ ਹੈ ਪਾਠ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਹਮੇਸ਼ਾ ਸਤਿਗੁਰੂਗੇ ਅਰਦਾਸ ਕਰੋ ਕਿ ਗੁਰੂ ਜੀ ਤੁਸੀਂ ਸਾਨੂੰ ਇਸ ਜੋਗੇ ਬਣਾਇ ਸਾਨੂੰ ਪੜਨ ਦੀ ਸਾਨੂੰ ਉਚਾਰਨ ਦੀ ਸਮਰੱਥਾ ਬਖਸ਼ਣੀ ਹੈ ਤੇ ਜੇ ਤੁਹਾਡਾ ਬਹੁਤ ਵੱਡਾ ਕੋਈ ਕੰਮ ਰੁਕਿਆ ਹੈ ਤੁਸੀਂ 108 ਵਾਰ ਜਪਜੀ ਸਾਹਿਬ ਦਾ ਪਾਠ ਦਾ ਜਾਪ ਕਰਨਾ ਹੈ ਇਸ ਤੋਂ ਬਾਅਦ ਤੁਹਾਡੀ ਬੰਦ ਹੋਈਆਂ ਦੁਕਾਨਾਂ ਵੀ ਖੁੱਲ ਜਾਣਗੀਆਂ ਤੁਹਾਡੇ ਕਿਸੇ ਵੀ ਕੰਮ ਦੇ ਵਿੱਚ ਕਦੀ ਵੀ ਕੋਈ ਰੁਕਾਵਟ ਨਹੀਂ ਪਵੇਗੀ ਫਿਰ ਜਦੋਂ ਵੀ ਰੱਖਣਾ ਹੈ ਸਭ ਤੋਂ ਪਹਿਲਾਂ ਤੁਹਾਨੂੰ ਗੁਰੂ ਨਾਨਕ ਪਾਸ਼ੇ ਦਾ ਆਸਰਾ ਲੈ ਕੇ ਹੀ ਕੁਝ ਰੱਖਣਾ ਹੈ